ਨਮਸਕਾਰ ਦੋਸਤੋ, ਮੈਂ Sandeep Vashisht ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਨੀ ਹੈ ਜੀ ਦੇਣਦਾਰੀ ਦੇ ਉਸ ਰੂਪ ਦੇ ਬਾਰੇ 'ਚ ਜਿਸ ਨੇ ਆਪਣੇ ਸਮਾਜ ਦੇ ਇੱਕ ਵੱਡੇ ਹਿੱਸੇ ਨੂੰ ਜਕੜਿਆ ਹੋਇਆ ਜੀ, ਤੇ ਉਹ ਹੈ ਜੀ EMI culture. EMI ਦੇਣਦਾਰੀਆਂ ਦਾ ਭੁਗਤਾਨ ਕਰਨ ਦਾ ਇੱਕ ਤਰੀਕਾ ਹੈ। ਇਸ ਦੀ ਫੁੱਲ ਫਾਰਮ ਹੈ ਇਕੁਏਟਡ ਮੰਥਲੀ ਇੰਸਟਾਲਮੈਂਟ, ਮਤਲਬ ਕਿ ਬਰਾਬਰ ਦੀਆਂ ਮਹੀਨਾਵਾਰ ਕਿਸ਼ਤਾਂ। ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਬੈਂਕ ਤੋਂ ਲੋਨ ਲਿਆ ਹੋਵੇ ਜਾਂ ਕੋਈ ਸਮਾਨ ਕਿਸ਼ਤਾਂ ਤੇ ਲਿਆ ਹੋਵੇ, ਤਾਂ ਉਸ ਦਾ ਭੁਗਤਾਨ ਆਪਾਂ EMI ਦੇ ਵਿੱਚ ਕਰਦੇ ਹਾਂ। ਸ਼ੁਰੂ ਦੇ ਵਿੱਚ ਆਪਾਂ ਖੁਸ਼ ਹੁੰਦੇ ਹਾਂ ਕਿ ਆਪਾਂ ਨੇ ਉਹ ਚੀਜ਼ਾਂ ਵੀ ਖਰੀਦ ਲਈਆਂ ਜਿਨ੍ਹਾਂ ਦੇ ਕਿ ਆਪਣੇ ਕੋਲ ਪੈਸੇ ਵੀ ਨਹੀਂ ਸਨ, ਮਤਲਬ ਕਿ ਆਪਾਂ ਉਹ ਫਾਈਨੈਂਸ ਤੇ ਖਰੀਦ ਲਈਆਂ। ਪਰ ਐਂਡ ਵਿੱਚ ਪੂਰੀਆਂ ਕਿਸ਼ਤਾਂ ਭਰਨ ਤੋਂ ਬਾਅਦ ਜਦੋਂ ਅਸੀਂ ਹਿਸਾਬ ਕਿਤਾਬ ਲਗਾਉਂਦੇ ਹਾਂ, ਤਾਂ ਸਾਨੂੰ ਪਤਾ ਚੱਲਦਾ ਹੈ ਕਿ ਆਪਾਂ ਨੇ ਤਾਂ ਘਾਟੇ ਦਾ ਸੌਦਾ ਕੀਤਾ ਹੈ, ਕਿਉਂਕਿ ਸਮਾਂ ਪਾ ਕੇ ਕਈ ਚੀਜ਼ਾਂ ਦੀ ਕੀਮਤ ਘਟ ਗਈ ਹੁੰਦੀ ਹੈ ਤੇ ਵਿਆਜ ਜੋੜ ਕੇ ਆਪਾਂ ਨੇ ਭੁਗਤਾਨ ਕਾਫੀ ਜ਼ਿਆਦਾ ਕੀਤਾ ਹੁੰਦਾ ਹੈ। ਚਾਹੇ ਆਪਾਂ ਗੱਡੀ ਲਈ ਹੋਵੇ, motorcycle, laptop, mobile, LED, TV, fridge ਜਾਂ ਹੋਰ ਵੀ ਕੋਈ ਚੀਜ਼, ਇਹ ਨਿਯਮ ਸਾਰਿਆਂ ਤੇ ਲਾਗੂ ਹੁੰਦਾ ਹੈ। ਕਈ ਵਾਰ ਤਾਂ ਕਿਸ਼ਤਾਂ ਵੀ ਪੂਰੀਆਂ ਨਹੀਂ ਭਰ ਹੁੰਦੀਆਂ ਤੇ ਸਿਚੁਏਸ਼ਨ ਹੋਰ ਵੀ ਜ਼ਿਆਦਾ ਖਰਾਬ ਹੋ ਜਾਂਦੀ ਹੈ। ਫਾਈਨੈਂਸਰ ਸਮਾਨ ਚੁੱਕ ਕੇ ਲੈ ਜਾਂਦੇ ਆ ਤੇ ਬੈਂਕਾਂ ਵਾਲੇ ਗੱਡੀਆਂ ਚੁੱਕ ਕੇ ਲੈ ਜਾਂਦੇ ਆ, ਤੇ ਲੋਨ ਦਾ ਪੈਸਾ ਨਾ ਮੁੜਨ ਕਰਕੇ ਘਰਾਂ ਦੀ, ਪਲਾਟਾਂ ਦੀ, ਜ਼ਮੀਨਾਂ ਦੀ ਨਿਲਾਮੀ ਹੋਣ ਤੱਕ ਗੱਲ ਪਹੁੰਚ ਜਾਂਦੀ ਹੈ, ਕਿਉਂਕਿ ਕਿਸ਼ਤਾਂ ਭਰਨ ਜੋਗੇ ਸਾਡੇ ਕੋਲ ਪੈਸੇ ਹੀ ਨਹੀਂ ਹੁੰਦੇ। ਫਿਰ ਕਰਨਾ ਕੀ ਚਾਹੀਦਾ? ਪਹਿਲੀ ਗੱਲ, ਆਪਣੀਆਂ ਤ੍ਰਿਸ਼ਨਾਵਾਂ ਨੂੰ ਕਾਬੂ 'ਚ ਰੱਖੋ ਤੇ ਆਪਣੇ ਮਨ ਤੇ ਕੰਟਰੋਲ ਕਰਨਾ ਸਿੱਖੋ। ਆਪਾਂ ਕਿਸੇ ਦਾ ਵੀ ਮੁਕਾਬਲਾ ਨਹੀਂ ਕਰ ਸਕਦੇ, ਚਾਹੇ ਉਹ ਸਾਡਾ ਗੁਆਂਢੀ ਹੋਵੇ, ਰਿਸ਼ਤੇਦਾਰ ਹੋਵੇ, ਦੋਸਤ ਮਿੱਤਰ ਹੋਵੇ ਜਾਂ ਕੋਈ ਹੋਰ। ਆਪਣਾ ਆਪ ਦੇਖੋ ਤੇ ਆਪਣਾ ਘਰ ਦੇਖੋ। ਦੇਣਦਾਰੀਆਂ ਚੁੱਕਣ ਤੋਂ ਬਚੋ ਤੇ ਆਪਣੀ ਹੈਸੀਅਤ ਅਨੁਸਾਰ ਖਰਚ ਕਰੋ। ਆਪਣੀ ਮਿਹਨਤ ਦੀ ਕਮਾਈ ਨੂੰ ਵਿਆਜ ਵਿੱਚ ਲੁਟਾਉਣ ਦੀ ਬਜਾਏ ਇਸ ਨੂੰ ਸਹੀ ਜਗ੍ਹਾ ਤੇ ਇਨਵੈਸਟ ਕਰੋ ਤੇ ਐਸੈਟਸ ਬਣਾਓ। ਇਨਵੈਸਟਮੈਂਟ ਕਿਵੇਂ ਕੀਤੀ ਜਾਂਦੀ ਹੈ ਤੇ ਐਸੈਟਸ ਕਿਵੇਂ ਬਣਾਏ ਜਾਂਦੇ ਆ, ਇਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸੋ ਬਣੇ ਰਹੋ ਚੈਨਲ ਦੇ ਨਾਲ। ਧੰਨਵਾਦ ਜੀ।